ਸਕੇਗਾ। 1229 ਦੇ ਵਿੱਚ ਚੰਗੇਜ਼ ਖਾਨ ਨੇ ਆਪਣੇ ਸਾਰੇ ਇਲਾਕੇ ਦੇ ਵਿੱਚ, ਆਪਣੇ ਸਾਮਰਾਜ ਦੇ ਵਿੱਚ ਇਸ ਨੀਤੀ ਨੂੰ ਕਾਨੂੰਨ ਦੇ ਵਜੋਂ ਲਾਗੂ ਕਰ ਦਿੱਤਾ। ਉਸ ਸਮੇਂ ਤੱਕ ਚੰਗੇਜ਼ ਖਾਨ ਨੇ ਇਸਲਾਮ ਧਰਮ ਨੂੰ ਧਾਰਨ ਕਰ ਲਿਆ। ਇਸਲਾਮ ਧਰਮ ਦਾ ਧਾਰਨੀ ਬਣ ਕੇ ਚੰਗੇਜ਼ ਖਾਨ ਜਿੱਥੇ ਇਸਲਾਮੀ ਕਾਨੂੰਨਾਂ ਦੀ ਵੀ ਗੱਲ ਕਰਦਾ ਹੈ, ਉੱਥੇ ਇਸਨੇ ਆਪਣੇ ਛੋਟੇ ਪ੍ਰਬੰਧਾਂ ਦੇ ਵਿੱਚ ਆਪਣੇ ਕਬੀਲੇ ਦੇ ਅਸੂਲਾਂ ਨੂੰ, ਕਬੀਲੇ ਦੇ ਕਾਨੂੰਨਾਂ ਨੂੰ ਅਹਿਮੀਅਤ ਦਿੱਤੀ ਹੈ। ਹਿਸਟਰੀ ਆਫ ਚਾਈਨੀਜ਼ ਸਿਵਲਾਈਜੇਸ਼ਨਸ ਦਾ ਜੇਕਰ ਅਸੀਂ ਅਧਿਐਨ ਕਰਦੇ ਹਾਂ ਤਾਂ ਇੱਕ ਗੱਲ ਬੜੇ ਸਪਸ਼ਟ ਰੂਪ ਦੇ ਵਿੱਚ ਸਾਹਮਣੇ ਆਉਂਦੀ ਹੈ ਕਿ ਚੰਗੇਜ਼ ਖਾਨ ਆਪਣੇ ਵੱਡੇ ਮਸਲਿਆਂ ਦੇ ਵਿੱਚ ਇਸਲਾਮੀ ਸ਼ਰ੍ਹਾ ਦੀ ਵਰਤੋਂ ਕਰਦਾ ਸੀ, ਪਰ ਜਿਹੜੀਆਂ ਛੋਟੀਆਂ-ਮੋਟੀਆਂ ਰਾਜ ਪ੍ਰਬੰਧ ਦੀਆਂ ਗੱਲਾਂ ਸਨ, ਉਸ ਦੇ ਵਾਸਤੇ ਉਹ ਆਪਣੀ ਬਣਾਈ ਹੋਈ, ਆਪਣੇ ਕਬੀਲੇ ਦੀ ਬਣਾਈ ਹੋਈ ਜਿਹੜੀ ਨਿਯਮਾਵਲੀ ਹੈ, ਉਸ ਦੇ ਉੱਪਰ ਅਮਲ ਕਰਦਾ ਸੀ। ਇਸ ਕਬੀਲੇ ਦੇ ਵਿੱਚ ਧਾਰਮਿਕ ਵਿਅਕਤੀਆਂ ਨੂੰ ਬੜਾ ਉੱਚਾ ਦਰਜਾ ਹਾਸਲ ਸੀ ਔਰ ਧਾਰਮਿਕ ਵਿਅਕਤੀਆਂ ਨੂੰ ਸਜ਼ਾ ਦੇਣ ਦੇ ਵਾਸਤੇ ਵੀ ਵੱਖ-ਵੱਖ ਤਰ੍ਹਾਂ ਦੇ ਜਿਹੜੇ ਕਾਨੂੰਨ ਨੇ, ਉਹ ਨਿਸ਼ਚਿਤ ਕੀਤੇ ਗਏ ਸੀ। ਰੂਹਾਂ ਦੇ ਵਿੱਚ, ਭੂਤਾਂ ਪ੍ਰੇਤਾਂ ਦੇ ਵਿੱਚ ਤੇ ਅੰਧ ਵਿਸ਼ਵਾਸਾਂ ਦੇ ਵਿੱਚ ਯਕੀਨ ਰੱਖਣ ਕਰਕੇ ਇਸ ਕਬੀਲੇ ਦੇ ਲੋਕਾਂ ਵੱਲੋਂ ਜਿਹੜਾ ਧਾਰਮਿਕ ਵਿਅਕਤੀਆਂ ਵਾਸਤੇ ਸਜ਼ਾ ਨਿਰਧਾਰਤ ਕਰਨ ਦਾ ਮਾਪਦੰਡ ਨਿਰਧਾਰਤ ਕੀਤਾ ਗਿਆ ਸੀ, ਉਹ ਆਮ ਲੋਕਾਂ ਤੋਂ ਬਹੁਤ ਵੱਖਰਾ ਸੀ। ਇਸ ਕਬੀਲੇ ਦੇ ਲੋਕਾਂ ਦਾ ਵਿਸ਼ਵਾਸ ਸੀ ਕਿ ਜੇਕਰ ਕਿਸੇ ਧਾਰਮਿਕ ਸ਼ਖਸੀਅਤ ਦਾ, ਜੇਕਰ ਕਿਸੇ ਧਾਰਮਿਕ ਵਿਅਕਤੀ ਦਾ ਖੂਨ ਇਸ ਜ਼ਮੀਨ ਦੇ ਉੱਪਰ ਡਿੱਗ ਪੈਂਦਾ ਹੈ, ਤਾਂ ਜਿੰਨੇ ਕਤਰੇ ਉਸ ਦੇ ਖੂਨ ਦੇ ਜ਼ਮੀਨ ਤੇ ਡਿੱਗਦੇ ਨੇ, ਉਨੀਆਂ ਹੀ ਰੂਹਾਂ ਜਨਮ ਲੈਂਦੀਆਂ ਨੇ ਜਿਹੜੀਆਂ ਕਬੀਲੇ ਨੂੰ ਤੰਗ ਕਰਦੀਆਂ ਨੇ। ਚੰਗੇਜ਼ ਖਾਨ ਨੇ ਆਪਣੀ ਬਣਾਈ ਯਾਸਾ ਦੀ ਇਸ ਨੀਤੀ ਦੇ ਵਿੱਚ ਧਾਰਮਿਕ ਵਿਅਕਤੀਆਂ ਨੂੰ ਸਜ਼ਾ ਦੇਣ ਦੇ ਵਾਸਤੇ ਵੱਖਰਾ ਕਾਨੂੰਨ ਤਿਆਰ ਕੀਤਾ। ਇਸਲਾਮ ਧਰਮ ਧਾਰਨ ਕਰਨ ਤੋਂ ਪਹਿਲਾਂ ਜਿਹੜਾ ਉਸ ਦਾ ਧਰਮ ਸੰਬੰਧ ਸੀ, ਉਸ ਤੇ ਧਾਰਮਿਕ ਪ੍ਰਚਾਰਕਾਂ ਨੂੰ ਜਾਂ ਮੁਖੀਆਂ ਨੂੰ ਬਿੱਕੀ ਕਿਹਾ ਜਾਂਦਾ ਸੀ। ਔਰ ਜੇਕਰ ਅਸੀਂ ਸ਼ਾਰਟ ਹਿਸਟਰੀ ਆਫ ਮੰਗੋਲੀਆ ਦੀ ਅਧਿਐਨ ਕਰਦੇ ਹਾਂ ਤਾਂ ਸਪਸ਼ਟ ਹੋ ਜਾਂਦਾ ਹੈ ਕਿ ਚੰਗੇਜ਼ ਖਾਨ ਨੂੰ ਆਪਣੇ ਸ਼ਾਸਨ ਕਾਲ ਦੇ ਦੌਰਾਨ ਇੱਕ ਦੋ ਵਾਰ ਧਾਰਮਿਕ ਵਿਅਕਤੀਆਂ ਨੂੰ ਮੌਤ ਦੀ ਸਜ਼ਾ ਦੇਣ ਦੀ ਲੋੜ ਪਈ ਹੈ ਔਰ ਉਹਨਾਂ ਨੂੰ ਉਸਨੇ ਆਪਣੇ ਕਬਾਇਲੀ ਨੀਤੀ ਦੇ ਅਨੁਸਾਰ ਹੀ ਸਜ਼ਾ ਦਿੱਤੀ ਹੈ। ਉਹਨਾਂ ਨੂੰ ਦੇਗ 'ਚ ਉਬਾਲਿਆ ਹੈ ਜਾਂ ਫਿਰ ਉਹਨਾਂ ਨੂੰ ਪਾਣੀ ਦੇ ਵਿੱਚ ਰੋੜ੍ਹ ਦਿੱਤਾ ਗਿਆ ਹੈ, ਤਾਂ ਕਿ ਉਸ ਧਰਮ ਦੇ ਕਾਨੂੰਨ ਦੀ, ਉਸ ਕਬਾਇਲੀ ਕਾਨੂੰਨ ਦੀ ਪਾਲਣਾ ਹੋ ਸਕੇ ਕਿ ਕਿਸੇ ਧਾਰਮਿਕ ਵਿਅਕਤੀ ਦਾ ਖੂਨ ਜ਼ਮੀਨ ਦੇ ਉੱਪਰ ਨਹੀਂ ਡੁੱਲਣਾ ਚਾਹੀਦਾ। ਸੋ ਇਸ ਨੀਤੀ ਦੇ ਵਿੱਚ ਚੰਗੇਜ਼ ਖਾਨ ਨੇ ਇਸ ਕਾਨੂੰਨ ਨੂੰ ਦਰਜ ਕੀਤਾ ਆਪਣੀ ਕਿਤਾਬ ਦੇ ਵਿੱਚ ਕਿ ਕਿਸੇ ਧਾਰਮਿਕ ਵਿਅਕਤੀ ਦਾ ਖੂਨ ਜਿਹੜਾ ਹੈ, ਉਹ ਜ਼ਮੀਨ ਦੇ ਉੱਪਰ ਨਹੀਂ ਡੁੱਲਣਾ ਚਾਹੀਦਾ।
ਏਸ਼ੀਆ ਦਾ ਇਹ ਵੱਡਾ ਜੇਤੂ ਜਰਨੈਲ ਚੰਗੇਜ਼ ਖਾਨ ਇੱਕ ਵੱਡਾ ਸਾਮਰਾਜ ਕਾਇਮ ਕਰਕੇ ਉਸ ਦੇ ਉੱਪਰ ਆਪਣਾ ਵਿਧਾਨ ਲਾਗੂ ਕਰ ਗਿਆ। ਇਸ ਦੀ ਮੌਤ ਹੋਈ ਹੈ। ਇਸ ਦੇ ਤਿੰਨ ਪੁੱਤਰ ਨੇ, ਉਗੋਦਈ ਖਾਨ, ਜੋਚੀ ਖਾਨ ਔਰ ਚਗਤਾਈ ਖਾਨ। ਇਸ ਦੇ ਇਲਾਕੇ ਦੇ ਵਿੱਚ ਜਿੱਥੇ ਇਸ ਦਾ ਪਿਤਰੀ ਰਾਜ ਸੀ, ਉਹ ਇਲਾਕਾ ਇਸ ਨੇ ਆਪਣੇ ਬੇਟੇ ਉਗੋਦਈ ਖਾਨ ਨੂੰ ਦਿੱਤਾ ਹੈ। ਇਸ ਦੇ ਇੱਕ ਪੁੱਤਰ ਜੋਚੀ ਖਾਨ ਦੀ ਮੌਤ ਛੋਟੀ ਉਮਰ ਹੀ ਹੋ ਗਈ ਹੈ ਔਰ ਤੀਸਰੇ ਬੇਟਾ ਚੈਗਤਾਈ ਖਾਨ, ਜਿਸ ਨੇ ਕਿ ਸਮਰਕੰਦ ਦੇ ਇਲਾਕੇ ਦੇ ਵਿੱਚ ਆਪਣਾ ਵੱਖਰਾ ਰਾਜ ਸਥਾਪਿਤ ਕੀਤਾ ਹੈ। ਜ਼ਿਕਰਯੋਗ ਹੈ ਕਿ ਬੇਸ਼ੱਕ ਚੰਗੇਜ਼ ਖਾਨ ਦਾ ਆਪਣਾ ਪਿਤਰੀ ਰਾਜ ਹੈ ਜਾਂ ਫਿਰ ਉਸ ਦੇ ਬੇਟੇ ਵੱਲੋਂ ਸਥਾਪਿਤ ਕੀਤਾ ਗਿਆ ਸਮਰਕੰਦ ਦਾ ਅੱਜ ਜਿਹੜਾ ਸਾਰਾ ਰੂਸ ਦੇ ਇਲਾਕੇ ਦੇ ਵਿੱਚ ਆਉਂਦਾ ਹੈ, ਚਾਹੇ ਉਹ ਜਗ੍ਹਾ ਹੈ, ਇਹਨਾਂ ਦੋਹਾਂ ਹੀ ਥਾਵਾਂ ਦੇ ਉੱਪਰ ਜਿਹੜੀ ਕਾਨੂੰਨ ਦੀ ਨਿਯਮਾਵਲੀ ਸੀ, ਜਿਹੜੀ ਦੰਡਾਵਲੀ ਸੀ, ਉਹ ਚੰਗੇਜ਼ ਖਾਨ ਦੇ ਵੱਲੋਂ ਜਿਹੜੀ ਬਣਾਈ ਜਾਂਦੀ ਸੀ, ਉਹੀ ਵਰਤੀ ਜਾਂਦੀ ਰਹੀ ਹੈ। ਚਗਤਾਈ ਖਾਨ, ਜਿਸ ਨੂੰ ਗਿਆਨੀ ਗਿਆਨ ਸਿੰਘ ਤਾਰੀਖ ਦੇ ਵਿੱਚ, ਤਵਾਰੀਖ ਗੁਰੂ ਖਾਲਸਾ ਦੇ ਵਿੱਚ ਚੁਗੱਤੇ ਦੇ ਨਾਂ ਨਾਲ ਵੀ ਲਿਖਦੇ ਨੇ, ਉਸਨੇ ਸਮਰਕੰਦ ਦੇ ਇਲਾਕੇ ਦੇ ਵਿੱਚ ਕਬਜ਼ਾ ਕਰ ਲਿਆ। ਕੁਝ ਚਿਰ ਉਹ ਉੱਥੇ ਸ਼ਾਸਕ ਰਿਹਾ। ਉਸ ਤੋਂ ਪਹਿਲਾਂ ਉੱਥੋਂ ਦਾ ਸ਼ਾਸਕ ਅਮੀਰ ਚਗਤਾਈ ਸੀ, ਅਮੀਰ ਕਾਜ਼ਗਨ ਸੀ। ਉਸ ਦੀ ਮੌਤ ਤੋਂ ਬਾਅਦ ਚਗਤਾਈ ਖਾਨ ਉੱਥੋਂ ਦਾ ਸ਼ਾਸਕ ਬਣਿਆ। ਉਸਨੇ ਚੰਗੇਜ਼ ਖਾਨੀ ਨੀਤੀ ਦੇ ਅਧੀਨ ਉੱਥੇ ਰਾਜ ਕੀਤਾ। ਕੁਝ ਸਮੇਂ ਬਾਅਦ ਉਸ ਦੀ ਮੌਤ ਹੋਈ ਹੈ ਤਾਂ ਉਸ ਦੇ ਪਰਿਵਾਰ ਦਾ ਇੱਕ ਨੌਜਵਾਨ ਤੈਮੂਰ, ਜਿਸ ਨੂੰ ਤਿਮਰ ਲੰਗ ਕਰਕੇ ਵੀ ਜਾਣਦੇ ਹਾਂ, ਉਹ ਉੱਥੋਂ ਦਾ ਸ਼ਾਸਕ ਬਣਿਆ। ਇਹ ਤੈਮੂਰ ਦਾ ਸੰਬੰਧ ਵੀ ਚੰਗੇਜ਼ ਖਾਨ ਪਰਿਵਾਰ ਦੇ ਵਿੱਚੋਂ ਹੈ। ਇਸ ਤੈਮੂਰ ਨੇ ਹਿੰਦੁਸਤਾਨ ਦੇ ਉੱਪਰ ਕਾਫੀ ਹਮਲੇ ਕੀਤੇ ਨੇ, ਏਸ਼ੀਆ ਦਾ ਕਾਫੀ ਇਲਾਕਾ ਜਿੱਤਿਆ ਔਰ ਜਿੱਥੇ ਜਿੱਥੇ ਵੀ ਇਸਨੇ ਇਲਾਕੇ ਦੇ ਉੱਪਰ ਕਬਜ਼ਾ ਕੀਤਾ, ਉੱਥੇ ਇਸਲਾਮ ਧਰਮ ਦਾ ਪ੍ਰਚਾਰ ਕੀਤਾ ਹੈ। ਹਿੰਦੁਸਤਾਨ ਦੇ ਉੱਪਰ ਵੀ ਤੈਮੂਰ ਨੇ ਹਮਲੇ ਕੀਤੇ। ਉਸ ਤੋਂ ਬਾਅਦ ਇਸੇ ਵੰਸ਼ ਦੇ ਵਿੱਚੋਂ, ਤੈਮੂਰ ਖਾਨਦਾਨ ਦੇ ਵਿੱਚੋਂ ਬਾਬਰ ਹਿੰਦੁਸਤਾਨ ਦੇ ਵਿੱਚ ਚੜ੍ਹਾਈ ਕਰਕੇ ਆਇਆ। ਉਸ ਦੀ ਚੜ੍ਹਾਈ ਬਾਰੇ ਗੁਰੂ ਨਾਨਕ ਪਾਤਸ਼ਾਹ ਨੇ ਲਿਖਿਆ, ਕੋਟੀ ਹੂ ਪੀੜ ਵਰਜ ਰਹਾਏ ਜਾਂ ਮੀਰ ਸੁਣਿਆ ਤਾਇਆ। ਪਾਤਸ਼ਾਹ ਨੇ ਬਾਣੀ 'ਚ ਲਿਖਿਆ, ਪਾਪ ਕੀ ਜੰਜ ਲੈ ਕਾਬਲੋ ਤਾਇਆ, ਜੋਰੀ ਮੰਗੇ ਦਾਨ ਵੇ ਲਾਲੋ। ਉਹ ਮੰਗੋਲ ਖਾਨਦਾਨ ਦਾ ਬਾਬਰ ਹਿੰਦੁਸਤਾਨ ਦੇ ਉੱਪਰ ਚੜ੍ਹ ਕੇ ਆਇਆ।
ਰਾਣਾ ਸਾਂਗਾ ਨੂੰ ਹਰਾ ਕੇ ਜਿਸ ਵੇਲੇ ਉਸਨੇ ਆਪਣੀ ਫਤਿਹ ਦਾ ਜਸ਼ਨ ਮਨਾਇਆ, ਉਸ ਵੇਲੇ ਉਸਨੇ ਆਪਣੇ ਨੇੜੇ ਇੱਕ ਨਕਸ਼ਬੰਦੀ ਆਗੂ ਅਬਦੁਲ ਸ਼ਹੀਦ ਨੂੰ ਬਿਠਾਇਆ, ਜਿਸ ਤੋਂ ਸਪਸ਼ਟ ਹੋ ਜਾਂਦਾ ਹੈ ਕਿ ਮੰਗੋਲ ਖਾਨਦਾਨ ਜਿੱਥੇ ਇੱਕ ਪਾਸੇ ਸਿਆਸਤ ਬਾਬਾ ਜਾਸੀਆਂ ਵਰਗੀਆਂ ਸਖਤ ਨੀਤੀਆਂ ਦਾ ਧਾਰਨੀ ਸੀ, ਦੂਸਰੇ ਪਾਸੇ ਨਕਸ਼ਬੰਦੀ ਮਤ ਦਾ ਪ੍ਰਭਾਵ ਵੀ ਇਹਨਾਂ ਉੱਪਰ ਪੈ ਚੁੱਕਾ ਸੀ। ਕਿਉਂਕਿ ਖੁਲਾਸਤੁਲ ਤਵਾਰੀਖ ਦੇ ਵਿੱਚ ਸੁਜਾਨ ਰਾਏ ਭੰਡਾਰੀ ਜ਼ਿਕਰ ਕਰਦਾ ਹੈ ਕਿ ਜਿਸ ਵੇਲੇ ਬਾਬਰ ਫਤਿਹਯਾਬ ਹੋ ਕੇ ਦਿੱਲੀ ਦੇ ਤਖਤ ਤੇ ਬੈਠਾ ਹੈ, ਤਾਂ ਉਸ ਦੇ ਨੇੜੇ ਇੱਕ ਨਕਸ਼ਬੰਦੀ ਆਗੂ ਅਬਦੁਲ ਸ਼ਹੀਦ ਬੈਠਾ ਸੀ। ਗੁਰੂ ਨਾਨਕ ਪਾਤਸ਼ਾਹ ਨੇ ਆਪਣੀ ਬਾਣੀ ਦੇ ਵਿੱਚ ਇਸ ਭੇਦ ਨੂੰ ਬੜਾ ਸਪਸ਼ਟ ਕੀਤਾ ਹੈ ਕਿ ਮੰਗੋਲ ਖਾਨਦਾਨ ਨੇ ਕਿਸ ਤਰ੍ਹਾਂ ਹਿੰਦੁਸਤਾਨ ਦੇ ਵਿੱਚ ਆਪਣਾ ਰਾਜ ਕਾਇਮ ਕੀਤਾ ਹੈ। ਖੁਰਾਸਾਨ ਖਸਮਾਨਾ ਕੀਆ, ਹਿੰਦੁਸਤਾਨ ਡਰਾਇਆ। ਇੱਥੋਂ ਤੱਕ ਕਿ ਮੁਗਲ ਸ਼ਬਦ ਜਿਹੜਾ ਬਾਣੀ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਨੇ ਵਰਤਿਆ ਹੈ, ਇਹ ਮੰਗੋਲ ਸ਼ਬਦ ਦਾ ਵਿਗੜਿਆ ਹੋਇਆ ਰੂਪ ਹੈ। ਪੰਜਾਬੀ ਦੇ ਵਿੱਚ ਉਸ ਵੇਲੇ ਮੰਗੋਲਾਂ ਨੂੰ ਮੁਗਲ ਦੇ ਰੂਪ ਦੇ ਵਿੱਚ ਲਿਖਿਆ ਜਾਂ ਬੋਲਿਆ ਜਾਂ ਸੁਣਿਆ ਜਾਂਦਾ ਸੀ ਔਰ ਪਾਤਸ਼ਾਹ ਨੇ ਆਪਣੀ ਬਾਣੀ ਦੇ ਵਿੱਚ ਵੱਖ-ਵੱਖ ਥਾਵਾਂ ਤੇ ਇਸ ਨਾਂ ਦੀ ਵਰਤੋਂ ਕੀਤੀ ਹੈ। ਮਿਸਾਲ ਦੇ ਤੌਰ ਤੇ, ਕੋਈ ਮੁਗਲ ਨਾ ਹੋਆ ਅੰਧਾ, ਕਿਨੇ ਨਾ ਪਰਚਾ ਲਾਇਆ। ਇਸੇ ਤਰ੍ਹਾਂ ਹੀ ਮੁਗਲ ਪਠਾਣਾ ਭਈ ਲੜਾਈ, ਰਣ ਮਹਿ ਤੇਗ ਵਗਾਈ। ਸੋ ਇੱਥੇ ਜਿਹੜਾ ਮੁਗਲ ਸ਼ਬਦ ਬਾਰ-ਬਾਰ ਗੁਰੂ ਨਾਨਕ ਸਾਹਿਬ ਨੇ ਵਰਤਿਆ ਹੈ, ਇਹ ਮੰਗੋਲ ਬਾਬਰ ਦੀ ਇੱਥੇ ਆਮਦ ਦੇ ਬਾਰੇ, ਉਸ ਦੇ ਹਮਲੇ ਦੇ ਬਾਰੇ ਔਰ ਹਿੰਦੁਸਤਾਨ ਦੇ ਲੋਕਾਂ ਦੀ ਹੋਈ ਹਾਲਤ ਦੇ ਬਾਰੇ ਲਿਖਿਆ, ਆਪੇ ਦੋਸ ਨਾ ਦੇਈ ਕਰਤਾ, ਜਮ ਘਰ ਮੁਗਲ ਚੜਾਇਆ। ਸੋ ਬਾਬਰ ਜਿਸ ਵੇਲੇ ਹਿੰਦੁਸਤਾਨ ਦੇ ਉੱਪਰ ਕਾਬਜ਼ ਹੋਇਆ ਹੈ, ਉਸ ਦੇ ਨਾਲ ਹੀ ਚੰਗੇਜ਼ ਦੀ ਨੀਤੀ ਜਿਹੜੀ ਹੈ ਉਹ ਵੀ ਹਿੰਦੁਸਤਾਨ ਦੇ ਵਿੱਚ ਆ ਗਈ ਹੈ। ਇਸ ਦੇ ਨਾਲ ਹੀ ਨਕਸ਼ਬੰਦੀਆਂ ਦਾ ਪ੍ਰਭਾਵ ਜਿਹੜਾ ਹੈ ਉਹ ਵੀ ਹਿੰਦੁਸਤਾਨ ਦੇ ਉੱਪਰ ਹੌਲੀ-ਹੌਲੀ ਪੈਣਾ ਸ਼ੁਰੂ ਹੋ ਗਿਆ ਹੈ। ਬਾਬਰ ਕਾਬਜ਼ ਹੋਇਆ ਹੈ, ਇਸ ਤੋਂ ਬਾਅਦ ਇਸ ਦਾ ਬੇਟਾ ਹਮਾਯੂੰ ਉਹ ਗੱਦੀ ਤੇ ਬੈਠਾ ਹੈ। ਸ਼ੇਰ ਸ਼ਾਹ ਸੂਰੀ ਦੇ ਕੋਲੋਂ ਹਾਰ ਖਾ ਕੇ ਹਮਾਯੂੰ ਈਰਾਨ ਚਲਾ ਗਿਆ ਹੈ। ਉਸ ਤੋਂ ਬਾਅਦ ਆ ਕੇ ਫਿਰ ਉਸਨੇ ਆਪਣੇ ਰਾਜ ਨੂੰ ਕੁਝ ਸਮੇਂ ਬਾਅਦ ਸਥਾਪਿਤ ਕੀਤਾ ਹੈ। ਉਸ ਦੀ ਮੌਤ ਹੋ ਗਈ ਹੈ ਜਲਦੀ, ਉਸ ਦਾ ਬੇਟਾ ਅਕਬਰ ਗੱਦੀ ਤੇ ਬੈਠਾ ਹੈ। ਅਕਬਰ ਨੇ ਬੇਸ਼ੱਕ ਆਪਣੀਆਂ ਨੀਤੀਆਂ ਨੂੰ ਨਰਮ ਤਰੀਕੇ ਦੇ ਨਾਲ ਲੋਕਾਂ ਦੇ ਵਿੱਚ ਲੈ ਕੇ ਆਂਦਾ ਹੈ। ਉਸਨੇ ਕੱਟੜ ਇਸਲਾਮੀ ਸ਼ਰ੍ਹਾ ਤੋਂ ਥੋੜ੍ਹੀ ਪਰਹੇਜ਼ਗਾਰੀ ਵਰਤੀ ਹੈ, ਪਰ ਇਹ ਬਿਲਕੁਲ ਨਹੀਂ ਕਿਹਾ ਜਾ ਸਕਦਾ ਕਿ ਉਹ ਇਸਲਾਮੀ ਸ਼ਰ੍ਹਾ ਤੋਂ ਖੁਦ ਦੂਰ ਸੀ, ਕਿਉਂਕਿ ਉਸ ਦੇ ਰਾਜ ਦੇ ਵਿੱਚ, ਉਸ ਦੇ ਰਾਜ ਪ੍ਰਬੰਧ ਦੇ ਵਿੱਚ ਵੀ ਖਵਾਜਾ ਮੁਹੰਮਦ ਬਾਕੀ ਬਿੱਲਾ ਵਰਗੇ ਐਸੇ ਆਗੂ ਸਰਗਰਮ ਸਨ ਜਿਹੜੇ ਕਿ ਨਕਸ਼ਬੰਦੀ ਫਿਰਕੇ ਦੇ ਨਾਲ ਸੰਬੰਧ ਰੱਖਦੇ ਸਨ। ਭਾਵੇਂ ਕਿ ਅਕਬਰ ਦੀਆਂ ਨੀਤੀਆਂ ਦੇ ਕਾਰਨ ਉਹਨਾਂ ਦੀ ਉਸ ਸਮੇਂ ਦੇ ਵਿੱਚ ਜ਼ਿਆਦਾ ਨਹੀਂ ਚੱਲ ਸਕੀ, ਪਰੰਤੂ ਇਸ ਗੱਲ ਤੋਂ ਇਨਕਾਰੀ ਨਹੀਂ ਹੋਇਆ ਜਾ ਸਕਦਾ ਕਿ ਅਕਬਰ ਦੇ ਰਾਜ ਪ੍ਰਬੰਧ ਦੇ ਵਿੱਚ ਨਕਸ਼ਬੰਦੀਆਂ ਦਾ ਇੱਕ ਆਪਣਾ ਪ੍ਰਭਾਵ ਸੀ। ਸ਼ੇਖ ਫਰੀਦ ਬੁਖਾਰੀ ਵਰਗੇ ਉਸ ਦੇ ਜਰਨੈਲ ਨਕਸ਼ਬੰਦੀ ਖਵਾਜਾ ਬਾਕੀ ਬਿੱਲਾ ਦੇ ਖਾਸ ਚੇਲੇ ਸਨ ਔਰ ਖਵਾਜਾ ਬਾਕੀ ਬਿੱਲਾ ਦੀ ਮੌਤ ਤੋਂ ਬਾਅਦ ਇਹ ਸਾਰੇ ਜਿਹੜੇ ਨਕਸ਼ਬੰਦੀ ਸੀ, ਇਹਨਾਂ ਨੇ ਸ਼ੇਖ ਅਹਿਮਦ ਸਰਹੰਦੀ ਨੂੰ ਆਪਣਾ ਪੀਰ ਮੰਨ ਲਿਆ। ਸ਼ੇਖ ਅਹਿਮਦ ਸਰਹੰਦੀ ਕੋਈ ਛੋਟੀ ਸ਼ਖਸੀਅਤ ਨਹੀਂ ਹੈ।
ਸ਼ੇਖ ਅਹਿਮਦ ਸਰਹੰਦੀ ਦੇ ਬਾਰੇ ਅੱਜ ਵੀ ਅਸੀਂ ਜਦੋਂ ਪੜ੍ਹਦੇ ਹਾਂ ਤਾਂ ਜਿੱਥੇ ਵੀ ਤਲੀਮੁਲ ਇਸਲਾਮ ਜਾਂ ਤਰੀਖੇ ਇਸਲਾਮ ਦਾ ਅਧਿਐਨ ਕਰਾਇਆ ਜਾਂਦਾ ਹੈ, ਕਿਤੇ ਵੀ ਹਿੰਦੁਸਤਾਨ ਜਾਂ ਹਿੰਦੁਸਤਾਨ ਤੋਂ ਬਾਹਰ ਵਿੱਦਿਅਕ ਅਦਾਰਿਆਂ ਦੇ ਵਿੱਚ, ਤਾਂ ਉਸ ਵੱਲੋਂ ਲਿਖੀਆਂ ਗਈਆਂ ਕਿਤਾਬਾਂ ਔਰ ਉਸ ਵੱਲੋਂ ਲਿਖੇ ਗਈਆਂ ਚਿੱਠੀਆਂ, ਜਿਨ੍ਹਾਂ ਨੂੰ ਮਕਤੂਬਾਤ ਇਮਾਮ ਰਬਾਨੀ ਕਿਹਾ ਜਾਂਦਾ ਹੈ, ਉਹ ਅੱਜ ਵੀ ਵਿਦਿਆਰਥੀਆਂ ਨੂੰ ਪੜ੍ਹਾਈਆਂ ਜਾਂਦੀਆਂ ਨੇ, ਕਿਉਂਕਿ ਉਸ ਦੇ ਵਿੱਚ ਇਸਲਾਮੀ ਫਰਜ਼ਾਂ ਦੀ, ਇਸਲਾਮੀ ਤਾਲੀਮ ਦੀ, ਇਸਲਾਮੀ ਅਸੂਲਾਂ ਦੀ, ਇਸਲਾਮੀ ਵਿਚਾਰਧਾਰਾ ਦਾ ਬੜਾ ਖੁੱਲ੍ਹ ਕੇ ਖੁਲਾਸਾ ਕੀਤਾ ਹੋਇਆ ਹੈ। ਸੋ ਸ਼ੇਖ ਅਹਿਮਦ ਸਰਹੰਦੀ ਜਿਹੜਾ ਹੈ, ਉਹ ਕਿਸੇ ਨਾ ਕਿਸੇ ਰੂਪ ਦੇ ਵਿੱਚ ਮੁਜੱਦਦ ਦੇ ਰੂਪ ਦੇ ਵਿੱਚ ਉੱਭਰਨਾ ਚਾਹੁੰਦਾ ਹੈ ਕਿ ਹਿੰਦੁਸਤਾਨ ਦੇ ਖਿੱਤੇ ਦੇ ਵਿੱਚ ਕੇਵਲ ਜੇਕਰ ਇਸਲਾਮੀ ਰਾਜ ਦੀ ਗੱਲ ਕਰਨੀ ਹੈ ਤਾਂ ਸ਼ੇਖ ਅਹਿਮਦ ਸਰਹੰਦੀ ਵਰਗਾ ਮੁਜੱਦਦ ਅਲਫ ਸਾਨੀ ਹੀ ਕਰ ਸਕਦਾ ਹੈ। ਪਰ ਉਸ ਦੇ ਸਾਹਮਣੇ ਬਿਲਕੁਲ ਖਤਰਾ ਹੈ, ਸਾਹਮਣੇ Sikh ਧਰਮ, ਉਹ ਧਰਮ ਜਿਸ ਦੇ ਬਾਰੇ ਉਸ ਵੇਲੇ ਦੇ ਸਰੋਤ ਦੱਸਦੇ ਨੇ ਕਿ Sikh ਧਰਮ ਦਾ ਪ੍ਰਸਾਰ ਬੜੀ ਤੇਜ਼ੀ ਨਾਲ ਹੋ ਰਿਹਾ ਹੈ। ਇੱਕ ਪਾਸੇ ਤਾਂ ਉਹ ਲੋਕ ਨੇ ਜਿਹੜੇ ਹਿੰਦੁਸਤਾਨ ਦੇ ਵਿੱਚ ਇੱਕ ਧਰਮ ਨੂੰ ਵੇਖਣਾ ਚਾਹੁੰਦੇ ਨੇ, ਸ਼ੇਖ ਅਹਿਮਦ ਸਰਹੰਦੀ ਵਰਗੇ, ਦੂਜੇ ਬੰਨੇ ਇੱਕ ਨਿਆਰਾ ਜਿਹੜਾ ਧਰਮ ਹੈ ਉਹ ਇੰਨੀ ਪ੍ਰਫੁੱਲਤਾ ਦੇ ਨਾਲ ਉੱਭਰ ਰਿਹਾ ਹੈ ਕਿ ਉਸਨੇ ਬਾਕੀ ਧਰਮਾਂ ਨੂੰ ਆਪਣੀ ਆਗੋਸ਼ ਦੇ ਵਿੱਚ ਲੈਣਾ ਸ਼ੁਰੂ ਕਰ ਦਿੱਤਾ ਹੈ। ਸੋ ਸੁਭਾਵਿਕ ਹੈ, ਮਕਤੂਬਾਤ ਇਮਾਮ ਰਬਾਨੀ ਦੀਆਂ।